ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਵਾਲਾਂ ਦਾ ਸਫੈਦ ਹੋਣਾ, ਝੁਰੜੀਆਂ ਦਾ ਪੈ ਜਾਣਾ ਵੱਡੀ ਹੁੰਦੀ ਉਮਰ ਦੀ ਨਿਸ਼ਾਨੀ ਹੈ। ਸਿਆਣਾ ਹੋ ਜਾਣਾ, ਜਿਸ ਨੂੰ ਕਹਿ ਦਿੰਦੇ ਆ ਦਾਨਿਸ਼ਮੰਦ ਹੋ ਜਾਣਾ। ਪਰ ਇਹਦਾ ਮਤਲਬ ਇਹ ਹਰਗਿਜ਼ ਨਹੀਂ ਕਿ ਆਪ ਤੋਂ ਛੋਟਿਆਂ ਦੀਆਂ ਗੱਲਾਂ ਨੂੰ ਇਗਨੋਰ ਕਰੋ। ਉਹਨਾਂ ਦਾ ਕੰਮ ਹੈ ਤੁਹਾਨੂੰ ਪਿਆਰ ਕਰਨਾ, ਤੁਹਾਡੀ ਇੱਜ਼ਤ ਕਰਨਾ, ਪਰ ਤੁਹਾਡਾ ਕੰਮ ਹੈ ਹਮੇਸ਼ਾ ਸਿੱਖਦੇ ਰਹਿਣਾ। ਹੋ ਸਕਦਾ ਜੋ ਪੜ੍ਹਾਈ ਉਹਨਾਂ ਨੇ ਕੀਤੀ ਹੋਵੇ, ਉਹ ਤੁਸੀਂ ਨਾ ਕੀਤੀ ਹੋਵੇ। ਵੱਡੇ ਹੋਣ ਦਾ ਤਗਮਾ ਗਲ 'ਚ ਪਾ ਕੇ ਨਾ ਫਿਰਦੇ ਰਹੋ। ਜਦੋਂ ਬੱਚਾ ਮਾਂ ਦਾ ਦੁੱਧ ਚੁੰਘਦਾ, ਉਦੋਂ ਤੋਂ ਲੈ ਕੇ ਅਖੀਰ ਅਰਥੀ ਤੱਕ ਪੈਣ ਤੱਕ ਕੁਛ ਨਾ ਕੁਛ ਸਿੱਖਦੇ ਹੀ ਰਹਿਣਾ ਚਾਹੀਦਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹੋ ਜਿਹੀਆਂ ਗੱਲਾਂ ਹੋਰ ਸੁਣਨ ਵਾਸਤੇ ਲਾਈਕ ਕਰੋ, ਸ਼ੇਅਰ ਕਰੋ ਦੋਸਤੋ।